ਲੋ ਜੀ, ਕੜਾਕੇ ਦੀ ਧੁੱਪ ਆ, ਐਨ ਜਮਾ ਸੂਰਜ ਹੈ ਸਿਰ ਤੇ, ਤੇ ਗਰਮੀ ਵੀ ਬਹੁਤ ਜ਼ਿਆਦਾ ਹੈ। ਤੁਹਾਡੇ ਵਾਸਤੇ ਅੱਜ ਨਿਕਲੇ ਆਪਾਂ ਘਰੋਂ ਬਾਹਰ, ਤੁਹਾਨੂੰ ਦੱਸਣ ਵਾਸਤੇ, ਤੁਹਾਡੀ ਜਾਣਕਾਰੀ ਵਾਸਤੇ। ਆਪਾਂ ਹੁਣ ਜਾ ਰਹੇ ਹਾਂ ਜੋਤ ਬਾਈ ਜੀ ਕੋਲੇ। ਉਹਨਾਂ ਨਾਲ ਗੱਲ ਹੋਈ ਸੀਗੀ, ਤਿੰਨ ਮਹੀਨੇ ਪਹਿਲਾਂ ਆਏ ਸੀ ਉਹ, ਗਿਆਰਾਂ ਜਾਣੇ ਸੀ। ਏਅਰਪੋਰਟ ਤੋਂ ਕੰਪਨੀ ਲੈਣ ਆਈ ਸੀ ਜਾਂ ਨਹੀਂ ਲੈਣ ਆਈ ਸੀ, ਕਿਹੜਾ ਏਜੰਟ ਸੀ, ਕਿਹੜੀ ਕੰਪਨੀ ਸੀ, ਸਾਰੀ ਆਪਾਂ ਜਾਣਕਾਰੀ ਤੁਹਾਨੂੰ ਦੇਵਾਂਗੇ। ਬਨੇ ਰਹੋ ਵੀਡੀਓ ਦੇ ਐਂਡ ਤੱਕ। ਤੇ ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤੇ ਕਿ ਸਾਨੂੰ ਬਾਈ ਜੀ ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਏ, ਕਿਸੇ ਨੂੰ ਛੇ ਮਹੀਨੇ ਹੋ ਗਏ, ਸਾਨੂੰ ਕੰਪਨੀ ਲੈਣ ਨਹੀਂ ਆਈ, ਅਸੀਂ ਆਪ ਇੱਥੇ ਕੰਮ ਲੱਭਿਆ ਤੇ ਨਾ ਹੀ ਸਾਨੂੰ ਕੰਪਨੀ ਨੇ ਕੰਮ ਦਿੱਤਾ। ਤੇ ਸਾਡਾ ਕੰਮ ਆ ਬਈ ਲੋਕਾਂ ਕੋਲੇ ਜਾ ਕੇ ਉਹਨਾਂ ਦਾ ਐਕਸਪੀਰੀਅੰਸ ਤੁਹਾਡੇ ਅੱਗੇ ਰੱਖਣਾ ਤੇ ਤੁਸੀਂ ਸਹੀ ਕੰਪਨੀ ਚੁਣ ਸਕੋ, ਕਿਹੜੀ ਕੰਪਨੀ ਵਧੀਆ, ਕਿਹੜਾ ਏਜੰਟ ਵਧੀਆ। ਤੇ ਸਾਡਾ ਬਾਈ ਕਿਸੇ ਨਾਲ ਕੋਈ ਬੈਰ ਨਹੀਂ, ਕੋਈ ਵਿਰੋਧ ਨਹੀਂ ਕੋਈ। ਹੁਣ ਆਪਾਂ ਗੱਲ ਕਰਾਂਗੇ ਪਿਛਲੀ ਵੀਡੀਓ ਬਾਰੇ। ਸਭ ਤੋਂ ਜ਼ਿਆਦਾ ਕਮੈਂਟ ਇਹੀ ਆਏ ਸੀ ਤੇ ਜਿਹੜੇ ਵੀਰਾਂ ਨੇ ਕਮੈਂਟ ਕੀਤਾ ਉਹਨਾਂ ਦਾ ਬਹੁਤ ਧੰਨਵਾਦ। ਤੇ ਉਹਨਾਂ ਨੂੰ ਚਾਹੀਦਾ ਸੀ ਇੱਥੇ ਕਰੋਸ਼ੀਏ ਧਰਤੀ ਤੇ ਜਿੱਦੇ ਉਤਰੇ ਸੀ ਏਅਰਪੋਰਟ ਤੇ ਵੀਡੀਓ ਬਣਾ ਕੇ ਦੱਸਣਾ ਸੀਗਾ ਵੀ ਆਹ ਕੰਪਨੀ ਸੀ ਤੇ ਆਹ ਏਜੰਟ ਸੀਗਾ, ਇਹਨਾਂ ਨੇ ਸਾਨੂੰ ਇੱਥੇ ਆ ਕੇ ਫਸਾਤਾ। ਤੇ ਬਾਕੀ ਚਲੋ ਉਦੋਂ ਤੁਹਾਡੇ ਮਨ 'ਚ ਹੋਣਾ ਰਿਸ਼ਤੇਦਾਰ ਕੀ ਕਹਿਣਗੇ, ਕੀ ਸਾਨੂੰ ਆਸ ਪੜੋਸ ਵਾਲੇ ਕਹਿਣਗੇ, ਘਰੋਂ ਘਰੇ ਤਾਂ ਚਲੋ ਸਾਰਿਆਂ ਦੇ ਪਤਾ ਹੀ ਹੁੰਦਾ ਸਾਡੇ ਬੱਚੇ ਨਾਲ ਆਹ ਘਟਨਾ ਵਾਪਰ ਗਈ। ਤੇ ਪਰ ਆਪਣੇ ਘਰ ਤੱਕ ਹੀ ਸੀਮਿਤ ਨਾ ਰਹੀਏ ਆਪਾਂ, ਕਿਉਂਕਿ ਉਹ ਵੀ ਕਿਸੇ ਦੇ ਬੱਚੇ ਨੇ ਬਾਈ ਜੀ, ਜਿਨ੍ਹਾਂ ਨੇ ਫਾਈਲਾਂ ਲਾ ਰੱਖੀਆਂ ਨੇ ਕਰੋਸ਼ੀਆ ਵਾਸਤੇ। ਤੇ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੀ ਮਦਦ ਕਰਨੀ ਹੈ ਜਿਹੜੇ ਬੱਚੇ ਇਸ ਟਾਈਮ ਇੰਡੀਆ ਬੈਠੇ ਨੇ ਜਾਂ ਜਿਨ੍ਹਾਂ ਨੇ ਫਾਈਲਾਂ ਲਾ ਰੱਖੀਆਂ ਨੇ ਕਰੋਸ਼ੀਆ ਵਾਸਤੇ, ਕਿਉਂਕਿ ਆਪਾਂ ਦੱਸਾਂਗੇ ਵੀ ਕਿਹੜੀ ਕੰਪਨੀ ਫਰਾਡ ਕਰਦੀ ਹੈ, ਕਿਹੜੀ ਕੰਪਨੀ ਚੰਗੀ ਹੈ, ਕਿਹੜਾ ਏਜੰਟ ਵਧੀਆ, ਕਿਹੜਾ ਏਜੰਟ ਮਾੜਾ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਦਿਲ ਵੱਡਾ ਰੱਖਿਓ, ਸੋਚ ਵੱਡੀ ਰੱਖਿਓ, ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਨਾ ਸੋਚੋ, ਹਰੇਕ ਦਾ ਭਲਾ ਕਰੋ। ਸੱਚ ਜਾਣਿਓ, ਪ੍ਰਮਾਤਮਾ ਵੀ ਕਦੇ ਤੁਹਾਡਾ ਬੁਰਾ ਨਹੀਂ ਹੋਣ ਦੇਵੇਗਾ। ਇਹ ਆ ਗਿਆ ਜੀ ਚੌਂਕ ਤੇ ਉਹ ਸਾਹਮਣੇ ਆ ਗਿਆ ਪੈਟਰੋਲ ਪੰਪ। ਉਹ ਸਾਹਮਣੇ ਜਾ ਕੇ ਉਹਨਾਂ ਦਾ ਕੰਮ ਚੱਲਦਾ ਹੈਗਾ, ਉੱਥੇ ਜਾ ਕੇ ਮਿਲਾਵਾਂਗੇ ਤੇ ਗੱਲਬਾਤ ਕਰਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਲਓ ਜੀ, ਆਪਾਂ ਪਹੁੰਚ ਗਏ ਹੁਣ ਉਹਨਾਂ ਦੀ ਲੋਕੇਸ਼ਨ ਤੇ। ਤੇ ਬਾਈ ਮੈਸਨ ਦੇ ਕੰਮ ਚ ਆਏ ਸੀ, ਗਿਆਰਾਂ ਜਾਣੇ ਮੈਸਨ ਦਾ ਕੰਮ ਕਰਦੇ ਨੇ ਇੱਥੇ ਉਹ। ਤੇ ਆਹ ਚੱਲੀ ਜਾਂਦਾ ਉਹਨਾਂ ਦਾ ਕੰਮ। ਉਹ ਸਾਹਮਣੇ ਨੇ ਸਾਰੇ ਬਾਈ, ਉਹ ਸੀ ਉਹ ਸਾਰੇ ਆਪਣੇ ਪੰਜਾਬੀ ਭਰਾ ਨੇ। ਇੱਧਰ ਸਾਰਾ ਕੰਮ ਚੱਲਦਾ ਉਹਨਾਂ ਦਾ। ਪੂਰੀ ਗੱਲਬਾਤ ਕਰਾਵਾਂਗੇ ਬਾਈਆਂ ਨਾਲ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਾਲ ਬੰਨ੍ਹਦੇ ਨੇ ਤੇ ਆਹ ਵੀਰ ਨਾਲ ਆਪਾਂ ਇੰਟਰਵਿਊ ਕਰਾਂਗੇ ਅੱਜ। ਆਹ ਦੇਖੋ ਜਾਲ ਬੰਨੀ ਜਾਂਦੇ ਨੇ, ਆਹ ਕੰਮ ਇਹਨਾਂ ਦਾ।
ਤੇ ਉਹ ਇਹਨਾਂ ਦਾ ਸੁਪਰਵਾਈਜ਼ਰ ਹੈ ਗੋਰਾ, ਜਿਹੜਾ ਕਾਗਜ਼ ਚੱਕੀ ਫਿਰਦਾ, ਉਹ ਸਾਹਮਣੇ ਕੰਮ ਕਰਾ ਰਿਹਾ ਇਹਨਾਂ ਤੋਂ। ਆ ਵੀ ਪੰਜਾਬੀ ਭਰਾ ਨੇ, ਗਿਆਰਾਂ ਜਾਣੇ ਆਏ ਸੀ ਇਸ ਕੰਪਨੀ 'ਚ। ਸਾਰੀ ਗੱਲਬਾਤ ਕਰਾਂਗੇ ਆਪਾਂ। ਤੇ ਆ ਇਹਨਾਂ ਦਾ ਟਰੱਕ ਖੜਾ, ਇੱਥੋਂ ਮਾਲ ਆਉਂਦਾ ਤੇ ਇੱਥੇ ਕੋਈ ਬਿਲਡਿੰਗ ਬਣ ਰਹੀ ਹੈ, ਮੈਸਨ ਦਾ ਕੰਮ ਚੱਲ ਰਿਹਾ ਤੇ ਤੁਹਾਨੂੰ ਪੂਰੀ ਜਾਣਕਾਰੀ ਦਿਖਾਵਾਂਗੇ। ਤੇ ਅਸੀਂ ਗਏ ਸੀ ਅੰਦਰ ਤੇ ਉਹ ਜਿਹੜਾ ਗੋਰਾ ਸਾਹਮਣੇ ਦੇਖ ਰਹੇ ਹੋ ਤੁਸੀਂ, ਉਹ ਸਾਹਮਣੇ ਉਹ ਗੋਰਾ ਕਹਿੰਦਾ ਤੁਹਾਡੇ ਸ਼ੂ ਨਹੀਂ ਪਾਏ ਤੇ ਤੁਸੀਂ ਅੰਦਰ ਨਹੀਂ ਆ ਸਕਦੇ, ਤਾਂ ਕਰਕੇ ਅਸੀਂ ਇੱਥੇ ਖੜੇ ਆ। ਤੇ ਹੁਣ ਬਾਈਆਂ ਦੀ ਵੇਟ ਕਰਦੇ ਆ, ਲੰਚ ਟਾਈਮ ਹੋਇਆ ਬਾਈਆਂ ਦਾ, ਉਹ ਤੋਂ ਬਾਅਦ ਤੁਹਾਡੇ ਨਾਲ ਮਿਲਾਵਾਂਗੇ, ਗੱਲਬਾਤ ਕਰਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਇੱਧਰ ਇਹਨਾਂ ਦਾ ਕੰਮ ਚੱਲਦਾ। ਮਾੜਾ ਜਿਹਾ ਕੈਮਰਾਮੈਨ ਨੂੰ ਬੇਨਤੀ, ਇੱਧਰ ਮਾੜਾ ਦਿਖਾ ਦਿਓ ਇੱਕ ਵਾਰੀ ਹੋਰ। ਉਹ ਲੰਚ ਟਾਈਮ ਕਰ ਰਹੇ ਨੇ ਬਾਈ ਨੇ, ਬਹੁਤ ਬਹੁਤ ਧੰਨਵਾਦ ਟਾਈਮ ਕੱਢਿਆ, ਲੰਚ ਕਰਕੇ ਹੁਣੀ ਆਏ ਆ ਵੀਰ ਜੀ, ਅੱਧੇ ਘੰਟੇ ਦਾ ਬ੍ਰੇਕ ਇਹਨਾਂ ਦਾ। ਤੇ ਆਪਣਾ ਕਿਹੜਾ ਪਿੰਡ ਆ ਬਾਈ ਜੀ?
ਮੇਰਾ ਵੀਰ ਜੀ ਪਿੰਡ ਹੈਗਾ ਆਪਣਾ ਰਾਮਗੜ੍ਹ, ਜ਼ਿਲ੍ਹਾ ਪਟਿਆਲਾ ਪੈਂਦਾ ਆਪਾਂ ਨੂੰ।
ਰਾਮਗੜ੍ਹ, ਹੂੰ, ਅੱਛਾ,
ਪਟਿਆਲੇ ਦਾ ਰਹਿਣ ਵਾਲਾ ਆ ਮੈਂ। ਤਿੰਨ ਚਾਰ ਕਿਲੋਮੀਟਰ ਆਪਣਾ ਪਿੰਡ ਆ ਉੱਥੇ ਤੋਂ, ਪਟਿਆਲੇ ਤੋਂ।
ਪਿੰਡ
ਹਾਂਜੀ, ਆਪਣਾ ਰਾਮਗੜ੍ਹ ਪਟਿਆਲੇ ਕੋਲੇ ਪੈਂਦਾ ਹੈਗਾ।
ਰਾਮਗੜ੍ਹ ਪਟਿਆਲੇ ਕੋਲੇ।
ਹਾਂਜੀ ਵੀਰੇ।
ਤੇ ਤੁਸੀਂ ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ?
ਸਾਨੂੰ ਵੀਰੇ ਲਗਭਗ ਦੋ ਮਹੀਨੇ ਹੋ ਜਾਣੇ ਆ ਇਸ ਸੋਲਾਂ ਨੂੰ ਘਰੋਂ ਨਿਕਲੇ ਨੂੰ।
ਦੋ ਮਹੀਨੇ ਹੋ ਗਏ ਘਰੋਂ ਨਿਕਲੇ ਨੇ।
ਹਾਂ ਵੀਰੇ। ਹਾਂਜੀ
ਤੇ ਉਧਰ ਏਜੰਟ ਸੀ ਜਿਹੜਾ ਤੁਹਾਡਾ, ਉਹਨੇ ਕੰਮ ਕਰਾਇਆ ਸੀ ਤੁਹਾਡੇ ਕੰਪਨੀ 'ਚ ਡਾਇਰੈਕਟ ਇੰਟਰਵਿਊ ਹੋਈ ਸੀ ਜਾਂ ਵੈਸੇ ਫਾਈਲ ਲਾਈ ਸੀ ਤੁਸੀਂ?
ਹਾਂਜੀ। ਸਾਡਾ ਜੀ ਉਹਨਾਂ ਨੇ ਇੰਟਰਵਿਊ ਕਰਵਾਈ ਸੀ ਜੀ ਬੰਦੇ ਨਾਲ ਸਾਡੀ।
ਬੰਦੇ ਨਾਲ ਕਿਵੇਂ ਇੰਟਰਵਿਊ ਹੋਈ ਸੀ?
ਹਾਂਜੀ, ਸਾਡੀ ਵੀਡੀਓ ਦੇਖੀ ਸੀ ਇਹਨਾਂ ਨੇ ਕੰਮ ਕਾਰ ਦੀ ਜੀ, ਤੇ ਸਾਰਾ ਕੰਮਕਾਰ ਜੋ ਵੀ ਕੀਤਾ ਸੀ ਆਪਣਾ, ਜੋ ਪਲਾਸਟਰ ਕਰਦੇ ਆ, ਚਣਾਈ ਕਰਦੇ ਆ, ਜਿਹੜਾ ਵੀ ਕੰਮ ਜਿਹੜਾ ਵੀ ਕੀਤਾ, ਸਰੀਆ ਬੰਨ੍ਹਦਾ ਕੋਈ, ਸਾਰੀ ਵੀਡੀਓ ਬਣਾ ਕੇ ਇਹਨਾਂ ਨੂੰ ਭੇਜੀ ਸਾਨੇ।
ਹੂੰ ਹੂੰ ਹਾਂ ਹਾਂ, ਸਰੀਏ ਬੰਦ। ਹਾਂ,
ਫਿਰ ਇਹਨਾਂ ਨੇ ਸਾਡਾ ਵਰਕ ਪਰਮਿਟ ਪਾਸ ਕਰਿਆ ਗਾ, ਸਾਰਾ ਕੁਝ ਕਰਕੇ ਜੀ ਤਾਂ ਸਾਨੂੰ ਅੱਗੇ।
ਹੂੰ ਹੂੰ ਅੱਛਾ, ਵੀਡੀਓ ਕਾਲ ਤੇ ਤੁਹਾਡੀ ਹੋਈ ਸੀ ਇੰਟਰਵਿਊ
ਹਾਂਜੀ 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 ਵੀਡੀਓ ਭੇਜੀ ਸੀ, ਵੀਡੀਓ ਕਲਿੱਕ।
ਬਣਾ ਕੇ ਕੰਮ ਕਰਦੇ ਨੇ।
ਹਾਂਜੀ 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 ਹਾਂਜੀ।
ਤੇ ਕਿੰਨੇ ਤੁਸੀਂ ਇੱਧਰ ਆਏ ਸੀ ਮੁੰਡੇ?
ਮੁੰਡੇ ਆਏ ਸੀ ਜੀ, ਅਸੀਂ ਦਸ ਦਸ ਗਿਆਰਾਂ ਜਣੇ ਆਏ ਸੀ ਜੀ।
ਦਸ ਗਿਆਰਾਂ ਜਣੇ ਇਕੱਠੇ ਆਏ ਸੀ ਇਸ ਕੰਪਨੀ 'ਚ।
ਹਾਂਜੀ, ਇਕੱਠੇ ਆਏ ਸੀ ਇਹ।
ਦਸ ਗਿਆਰਾਂ ਜਣੇ ਇੱਕੋ ਫਲਾਈਟ 'ਚ ਆਏ ਸੀ,
ਬਾਕੀ ਇੱਕੋ ਫਲੈਟ 'ਚ ਆਏ ਸੀ ਜੀ, ਇੱਕੋ ਦਿਨ ਆਏ ਸੀ ਜੀ, ਇੱਕੋ ਫਲੈਟ 'ਚ ਆਏ ਸੀ।
ਇੱਕੋ ਦਿਨ ਆਏ ਸੀ, ਇੱਕੋ ਟਾਈਮ ਆਏ ਸੀ। ਤੇ ਇੱਧਰ ਆ ਕੇ ਤੁਹਾਨੂੰ ਕੰਪਨੀ ਨੇ ਪਿਕਅਪ ਕੀਤਾ ਸੀ ਏਅਰਪੋਰਟ ਤੋਂ?
ਬਹੁਤ ਵਧੀਆ। ਹਾਂਜੀ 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 ਕੰਪਨੀ ਦਾ ਬੰਦਾ ਗਿਆ ਸੀ ਜੀ ਲੈਣ ਸਾਨੂੰ।
ਆਹ ਵੇਖ ਲਓ ਜੀ, ਆਹ ਤੁਹਾਡੇ ਸਾਹਮਣੇ ਆ। ਹੁਣ ਫਿਰ ਤੁਸੀਂ ਸਾਡੀ ਗਲਤੀ ਕੱਢਦੇ ਹੋ।
ਹਾਂਜੀ।
ਜਿਹੜੇ ਬੱਚੇ ਇੱਥੇ ਆਉਂਦੇ ਨੇ, ਜਿਨ੍ਹਾਂ ਨੂੰ ਪਿਕ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਰਿਕਵੈਸਟ ਹੈ ਤੇ ਇੰਨੀ ਕੁ ਪ੍ਰਵਾਨ ਕਰਨੀ ਕਿ ਉਹ ਆ ਕੇ ਇੱਥੇ ਦੱਸਣ ਵੀ ਆਹ ਕੰਪਨੀ ਆ, ਆਹ ਏਜੰਟ ਆ, ਸਾਡੇ ਨਾਲ ਆਹ ਧੋਖਾ ਕੀਤਾ, ਕੰਪਨੀ ਵਾਲੇ ਨਹੀਂ ਲੈਣ ਆਏ ਸਾਨੂੰ, ਅਸੀਂ ਦਸ ਬੰਦੇ ਇੱਥੇ ਖੜੇ ਆ। ਤੁਸੀਂ ਵੀਡੀਓ ਬਣਾ ਕੇ ਪਾਇਆ ਕਰੋ। ਇਹਨਾਂ ਦੀ ਕੰਪਨੀ ਆਈ ਸੀ ਲੈਣ, ਆਹ ਤੁਹਾਡੇ ਸਾਹਮਣੇ ਦੱਸੀ ਜਾਂਦਾ ਵੀਰ ਜੀ, ਦਸ ਬੰਦੇ ਆਏ ਸੀ, ਚਲੋ ਜਿੰਨੇ ਵੀ ਆਏ ਸੀ। ਤੇ ਕੰਪਨੀ ਦਾ ਨਾਂ ਕੀ ਸੀ ਬਾਈ ਜੀ?
ਕੰਪਨੀ ਦਾ ਨਾਮ ਹੈਗਾ ਤਾਂ ਵੀਰੇ ਭੈੜਾ ਜਿਹਾ ਹੀ ਆ, ਲੈਣੇ ਨਹੀਂ ਆਉਂਦਾ ਹੈਗਾ ਇਹਨਾਂ ਦੀ ਭਾਸ਼ਾ 'ਚ।
ਹੂੰ, ਸ਼ਾਰਟਕਟ ਚ ਕੀ ਕਹਿੰਦੇ ਆ?
ਪਤਾ ਨਹੀਂ ਵੀਰੇ ਇੱਥੇ ਗੱਡੀ ਅੱਜ ਬੌਸ ਲੈ ਕੇ ਨਹੀਂ ਆਇਆ ਗੱਡੀ, ਨਹੀਂ ਗੱਡੀ ਦੇ ਨਾ ਟੈਗ ਲੱਗਿਆ ਹੋਇਆ ਵੀਰੇ ਕੰਪਨੀ ਦੇ ਨਾਮ ਦਾ।
ਅੱਛਾ, ਲੈ ਕੇ। ਅੱਛਾ ਅੱਛਾ, ਉਹ ਖਰਚ ਹੋਇਆ ਤੁਹਾਡਾ ਇੱਥੇ?
ਖਰਚਾ ਵੀਰੇ ਮੇਰਾ ਆਇਆ ਸੀ ਟੋਟਲੀ ਪੰਜ ਵੀਹ ਕੁ ਦੇ ਲਵੇ ਲਵੇ ਖਰਚਾ ਆਇਆ ਮੇਰਾ।
ਪੰਜ ਵੀਹ ਇੱਥੋਂ ਤੱਕ ਲੱਗ ਗਿਆ ਵਿੱਚ ਹੀ ਟਿਕਟ?
ਹਾਂਜੀ ਹਾਂਜੀ ਹਾਂ ਵੀਰੇ, ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੀ ਸੈਲਰੀ ਲੱਗੀ ਹੈ ਤੁਹਾਡੀ?
ਸੈਲਰੀ ਮੇਰੀ ਲੱਗੀ ਆ ਵੀਰੇ ਅੱਠ ਸੌ ਸੱਤਰ ਯੂਰੋ ਲੱਗੀ ਹੈ, ਪਲੱਸ ਅਕੋਮੋਡੇਸ਼ਨ, ਆਉਣ ਜਾਣ ਦਾ ਸਾਰਾ ਫ੍ਰੀ ਆ ਵੀਰੇ ਸਾਨੂੰ, ਰੋਟੀ ਵੀ ਕੰਪਨੀ ਦਿੰਦੀ ਹੈ।
ਅੱਠ ਸੌ ਸੱਤਰ ਯੂਰੋ। ਹੂੰ। ਉਹਨਾਂ ਨੇ ਰੋਟੀ ਕੰਪਨੀ ਦੀ ਹੈ।
ਵਧੀਆ, ਮਤਲਬ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਓਕੇ ਆ ਕੰਮ ਜਮਾਂ ਵੀਰੇ।
ਵਧੀਆ, ਠੀਕ ਹੈ, ਸੈੱਟ ਹੋ ਗਏ।
ਹਾਂ ਵੀਰੇ, ਮੈਂ ਓਕੇ ਆ ਜਮਾਂ।
ਕੰਮ ਕੀ ਕਰਦੇ ਤੁਸੀਂ? ਮੇਨ ਕੰਮ ਆਹੀ ਹੈ ਮੈਸਨ ਦੇ। ਬਹੁਤ ਵੀਰਾਂ ਨੇ ਫੋਨ ਕਰੇ ਸਾਨੂੰ, ਵੀਡੀਓ ਦਿਖਾਓ।
ਕੰਮ ਮੈਂ
ਚਲੋ ਸ਼ੁਕਰ ਆ ਤੁਸੀਂ ਜਿਗਰਾ ਕੱਢਿਆ, ਟਾਈਮ ਕੱਢਿਆ, ਮੂਹਰੇ ਆਏ, ਕੈਮਰੇ ਤੇ ਦੱਸਿਆ।
ਹਾਂਜੀ ਵੀਰੇ, ਹਾਂਜੀ ਹਾਂਜੀ
ਜੋ ਬੱਚੇ ਬਹੁਤ ਸਾਰੇ ਮੈਸਨ ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਇੱਕ ਤਾਂ ਕੰਮ ਦੱਸੋ, ਕਿੰਨਾ ਕੁ ਔਖਾ ਕੰਮ ਆ, ਹਾਰਡ ਕੰਮ?
ਹਾਂਜੀ ਹਾਂਜੀ। ਤੇ ਇੱਕ ਵੀਰੇ ਛੋਟੀ ਜਿਹੀ ਬੇਨਤੀ ਹੈ, ਸਾਰੇ ਤੁਸੀਂ ਵੀਡੀਓ ਦੇਖ ਰਹੇ ਹੋ, ਜਿੰਨੇ ਵੀ ਮੇਰੇ ਵੀਰ ਦਰਸ਼ਕ ਨੇ, ਭੈਣਾਂ ਭਰਾਵਾ, ਭੈਣ ਭਰਾ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਆਉਂਦੇ ਨੇ ਜ਼ਿਆਦਾ ਤੋਂ ਜ਼ਿਆਦਾ ਟਾਇਲ ਦਾ ਕੰਮ ਸਿੱਖ ਕੇ ਆਓ।
ਹੂੰ ਹੂੰ। ਭੈਣ ਭਰਾ ਬਹੁਤ ਆਉਣਾ ਚਾਹੁੰਦੇ ਨੇ ਜਿਹੜੇ।
ਟਾਇਲ ਵਾਲੇ ਬੰਦੇ ਦੀ ਵੈਲਿਊ ਇੰਨੀ ਹੈ ਇੱਧਰ, ਛੱਡ ਦੋ ਗੱਲਾਂ।
ਹਾਂ, ਠੀਕ ਹੈ ਜੀ, ਟਾਇਲ ਮੈਸਨ ਦਾ ਕੰਮ।
ਮੈਂ ਚਣਾਈ ਤੇ ਬਲੋਕ ਪਲਾਸਟਰ ਇਹੀ ਕਿਹਾ ਸੀ ਜੀ ਇਹਨਾਂ ਨੂੰ, ਇਹਨਾਂ ਨੇ ਮੈਨੂੰ ਸਮਾਨ ਸਮੂਨ ਦਿੱਤਾ ਕੰਪਨੀ ਵਾਲਿਆਂ ਨੇ।
ਹੂੰ ਹੂੰ ਹੂੰ। ਅੱਛਾ
ਤੇ ਬਾਕੀ ਹੁਣ ਸਰੀਏ ਦਾ ਵੀ ਕਰੀ ਜਾਂਦਾ, ਵਿੱਚੇ ਪੇਂਟ ਦਾ ਦੱਬੀ ਰੱਖਦੇ ਆ ਗਿੱਲੀ ਵਿੱਚ।
ਅੱਛਾ, ਜਿਹੜੇ ਜਾਲ ਇੱਧਰ ਕੈਮਰਾਮੈਨ ਨੂੰ ਬੇਨਤੀ ਆ ਦਿਖਾਓ ਮਾੜਾ ਜਿਹਾ, ਜਿਹੜੇ ਜਾਲ ਬੰਨੇ ਆ ਤੁਸੀਂ ਬੰਨ੍ਹਦੇ ਹੋ? ਆ ਤੁਹਾਡਾ ਕੰਮ ਹੈ ਇਹ?
ਹਾਂਜੀ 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 ਹਾਂਜੀ
ਆ ਜ਼ੂਮ ਕਰਕੇ ਮਾੜਾ ਜਿਹਾ ਚੰਗੀ ਤਰ੍ਹਾਂ ਦਿਖਾ ਦਿਓ ਤਾਂ ਜੋ ਪਤਾ ਲੱਗ ਸਕੇ ਜਿਹੜੇ ਆਉਣਾ ਚਾਹੁੰਦੇ ਨੇ। ਇਹ ਸਟੀਲ ਫਿਕਸਰ ਦਾ ਕੰਮ ਹੈ ਤਾਂ ਜਿਹੜੇ ਜਾਲ ਬੰਨ੍ਹਦੇ ਆ, ਇਹ ਤੁਹਾਡਾ ਕੰਮ ਤਾਂ ਨਹੀਂ ਫਿਰ?
ਹਾਂਜੀ ਹਾਂਜੀ। ਨਹੀਂ, ਸਟੀਲ ਫਿਕਸਰ ਜਿਹੜੀਆਂ ਆਹ ਜਾਲੀਆਂ ਜੀ ਵੱਡੀਆਂ, ਇਹ ਵੱਡੀਆਂ ਜਾਲੀਆਂ ਤਾਂ ਇਹ ਰੈਡੀਮੇਡ ਆਈਆਂ ਨੇ ਜੀ, ਰਿੰਗ ਵੀ ਰੈਡੀਮੇਡ ਆਏ ਨੇਗੇ।
ਹਾਂ, ਵੱਡੀਆਂ ਜਾਲੀਆਂ। ਹੂੰ ਹੂੰ। ਅੱਛਾ, ਬਣੇ ਬਣਾਏ ਕੁੰਡੀ ਮਾਰਨੀ ਹੈ।
ਅਸੀਂ ਬਸ ਇਕੱਲੀ ਕੁੰਡੀ ਮਾਰਨੀ ਹੈ ਜੀ, ਤਾਰ ਮਾਰਨੀ ਹੈਗੀ ਇਕੱਲੀ, ਬਸ ਬੰਨ ਕੇ ਸਾਨੇ ਸਾਂਚਾ ਤਿਆਰ ਕਰਨਾਗਾ।
ਠੀਕ ਹੈ। ਹੂੰ।
ਬਹੁਤ ਸਾਨੂੰ ਲਿਖ ਕੇ ਦੇ ਦਿੰਦਾ, ਅਸੀਂ ਉੱਦਾਂ ਦੀ ਤਿਆਰ ਕਰਕੇ ਰੱਖ ਦਿੰਦੇ ਇੱਕ ਸਾਈਡ ਤੇ, ਜਦੋਂ ਕੰਮ ਸਟਾਰਟ ਹੋਣਾ ਸਾਡਾ ਵਰਤੇ ਜਾਣਗੇ। ਹਾਂਜੀ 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 ਹਾਂ।
ਵਰਤੇ ਜਾਣਗੇ। ਆਹ ਕੰਮ ਆ ਤੁਹਾਡਾ। ਅੱਠ ਘੰਟੇ ਡਿਊਟੀ ਹੈ, ਪੰਜ ਦਿਨ।
ਅੱਠ ਘੰਟੇ ਡਿਊਟੀ ਆ, ਪਲੱਸ ਦੋ ਘੰਟੇ ਓਵਰ ਟਾਈਮ ਆ ਜੀ, ਤੇ ਆਪਣਾ ਬਾਈ ਦਿਨ ਕੰਮ ਆ ਮਹੀਨੇ 'ਚ।
ਅੱਛਾ, ਬਾਈ ਦਿਨ ਕੰਮ ਆ। ਕਿੰਨੀ ਕੁ ਸੈਲਰੀ ਪਾ ਲੈਂਦੇ ਹੋ ਤੁਸੀਂ ਆ ਔਸਤ ਅੰਦਾਜ਼ਾ?
ਹਾਂਜੀ। ਸੈਲਰੀ ਬਾਬੇ ਦੀ ਕਿਰਪਾ ਨਾਲ ਜੀ ਲੱਗੀ ਜਾਇਆ ਕਰੂ ਤੇਰਾਂ ਚੌਦਾਂ ਸੌ ਨੂੰ ਹੱਥ ਜੀ, ਲੱਗ ਜਾ ਕਰੂਗਾ ਜੀ ਆਰਾਮ ਨਾਲ।
ਤੇਰਾਂ ਚੌਦਾਂ ਸੌ ਨੂੰ ਹੱਥ ਲੱਗ ਜਾਂਦਾ। ਤੇ ਜਿਹੜੇ ਨਾਲ ਮੁੰਡੇ ਉਹ ਲੰਚ ਕਰ ਰਹੇ ਸੀ, ਉਹਨਾਂ ਦਾ ਵੀ ਇਹੀ ਕੰਮ ਹੈ?
ਹਾਂਜੀ ਹਾਂ, ਸੇਮ ਆ ਜੀ ਸਾਡਾ।
ਉਹ ਵੀ ਆਪਣੇ ਪੰਜਾਬ ਤੋਂ ਹੀ ਹੈ?
ਹਾਂਜੀ ਹਾਂਜੀ, ਸੇਮ ਆ ਜੀ। ਭਰਾ ਨੇ ਜੀ ਆਪਣੇ ਸਾਰੇ ਰਲ ਮਿਲ ਕੇ ਹੁਣ ਇਹੀ ਆਪਣੇ ਭਰਾ ਨੇ ਹਨਾ ਜੀ, ਆਪਾਂ ਨੇ ਰਹਿਣਾ ਸਹਿਣਾ ਇੱਥੇ ਹੁਣ ਸਾਰਿਆਂ ਨੇ।
ਅੱਛਾ। ਹਾਂ, ਰਹਿਣਾ ਰਲ ਮਿਲ ਕੇ ਤਾਂ ਹੀ ਕਹਿਣਾ ਆਪਾਂ ਜਿਹੜੇ ਇੱਥੇ ਕਰੋਸ਼ੀਆ 'ਚ ਬੰਦੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਭਰਾਵੋ, ਤੁਸੀਂ ਸਾਡੇ ਨਾਲ ਚਲੋ ਨਹੀਂ ਗੱਲਬਾਤ ਕਰਨੀ, ਆਪਣੇ ਮੋਬਾਈਲ ਚੱਕੋ, ਮੋਬਾਈਲ ਚੱਕ ਕੇ ਵੀਡੀਓ ਪਾਓ, ਜੋ ਆਉਣਾ ਚਾਹੁੰਦੇ ਉਹਨਾਂ ਨੂੰ ਪਤਾ ਲੱਗੇ ਵੀ ਕਰੋਸ਼ੀਆ 'ਚ ਕੀ ਹੋ ਰਿਹਾ, ਕਿਹੜੀ ਕੰਪਨੀ ਚੰਗੀ ਹੈ, ਕਿਹੜੀ ਕੰਪਨੀ ਮਾੜੀ ਹੈ, ਕਿਹੜੀ ਏਅਰਪੋਰਟ ਤੋਂ ਲੈਣ ਆਉਂਦੀ ਹੈ, ਕਿਹੜੀ ਨਹੀਂ ਲੈਣ ਆਉਂਦੀ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਤਾਂ ਕਰਕੇ ਕਹਿੰਦਾ ਜੇ ਤੁਸੀਂ ਨਹੀਂ ਪਾ ਸਕਦੇ ਵੀਡੀਓ, ਸਾਨੂੰ ਭੇਜ ਦਿਓ, ਅਸੀਂ ਆਪਣੇ ਪੇਜ ਤੇ ਪਾ ਦਾਂਗੇ। ਤੁਹਾਡਾ ਨਾਂ ਵੀ ਨਹੀਂ ਲਵਾਂਗੇ, ਤੁਹਾਡਾ ਨਾਂ ਅਸੀਂ ਫੇਸ ਦਿਖਾਵਾਂਗੇ, ਸਿਕਿਉਰਿਟੀ 'ਚ ਰੱਖਾਂਗੇ ਪੂਰਾ, ਤਾਂ ਜੋ ਪਿੱਛੇ ਹਜ਼ਾਰਾਂ ਲੋਕ, ਲੱਖਾਂ ਲੋਕ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਪਤਾ ਲੱਗ ਸਕੇ।
ਤੇ ਹੋਰ ਵੀਰ ਜੀ, ਕੋਈ ਜਾਣਕਾਰੀ ਦਿਓ, ਤੁਹਾਡੇ ਨਾਲ ਕੋਈ ਐਕਸੀਡੈਂਟ ਹੋਇਆ ਹੋ?
ਬਸ ਬਸ ਵਧੀਆ ਜੀ।
ਪਹਿਲੀ ਵਾਰ ਆਏ ਹੋ ਇੱਥੇ?
ਮੈਂ ਫਰੈਸ਼ਰ ਆਇਆ ਜੀ ਫਿਲਹਾਲ ਤਾਂ ਜੀ।
ਪਹਿਲਾਂ ਕਿੱਥੇ ਗਏ ਸੀ?
ਮੈਂ ਪਹਿਲਾਂ ਕਿਤੇ ਵੀ ਨਹੀਂ ਗਿਆ, ਮੈਂ ਇੰਡੀਆ ਕੰਮ ਕਰਦਾ ਸੀ ਜੀ।
ਇੰਡੀਆ ਕੰਮ?
ਹਾਂਜੀ, ਮੈਂ ਇੰਡੀਆ ਵੀ ਮਿਸਤਰੀ ਦਾ ਕੰਮ ਕਰਦਾ ਸੀ, ਰਾਜਗਿਰੀ ਦਾ ਜੀ।
ਰਾਜਗੀਰੀ ਦਾ।
ਇਹੀ ਕੰਮ ਕਰਦਾ ਸੀ ਜੀ ਮੈਂ। ਫਿਰ ਤੁਹਾਨੂੰ ਪਤਾ ਇੰਡੀਆ 'ਚ ਟਾਈਮ ਪਾਸ ਨਹੀਂ ਹੁੰਦਾ ਜੀ, ਉੱਥੇ ਦਸ ਰੁਪਈਏ ਨਹੀਂ ਬਣਦੇ, ਤਾਂ ਕਰਕੇ ਘਰ ਦੇ ਹਾਲਾਤ ਦੇਖ ਕੇ ਪੈਰ ਪੱਟਣਾ ਪਿਆ ਜੀ।
ਤੇ ਨਹੀਂ ਹੁੰਦਾ ਜੀ, ਹਾਂ। ਪੱਟਣਾ ਸਾਰਿਆਂ ਨੂੰ ਪੈਂਦਾ ਜੀ।
ਹਾਂਜੀ ਹਾਂ।
ਉੱਥੇ ਆਏ ਆ ਜੀ, ਜਿਹੜੇ ਵੀਰ ਮਿਸਤਰੀ ਦੇ ਕੰਮ ਚ ਆਉਣਾ ਚਾਹੁੰਦੇ ਨੇ, ਮੈਸਨ ਦੇ ਕੰਮ ਚ, ਉਹ ਇੱਧਰ ਆ ਕੇ ਟੈਸਟ ਹੁੰਦਾ ਕੀ ਸਿੱਖ ਕੇ ਆਉਣ, ਮੇਨ ਕੰਮ ਕੀ ਹੈ?
ਹਾਂਜੀ ਹਾਂ। ਟੈਸਟ ਨਹੀਂ ਜੀ, ਪਹਿਲਾਂ ਆਪਣਾ ਦੋ ਮਹੀਨੇ ਆਪਾਂ ਨੂੰ ਦੱਬਣਗੇ, ਸਾਰੇ ਕੰਮਾਂ 'ਚ ਦੱਬਣਗੇ ਜੀ, ਦਿਹਾੜੀ ਵੀ ਕਰਨੀ ਪੈਂਦੀ ਹੈ ਜੀ।
ਹੂੰ ਸਾਰੇ ਕੰਮ ਦਿਹਾੜੀ ਵੀ ਕਰਨੀ।
ਅਸੀਂ ਦਿਹਾੜੀ ਵੀ ਕਰੀ ਆ ਜੀ।
ਹਾਂ।
ਹੁਣ ਸਾਨੂੰ ਇਹਨਾਂ ਨੇ ਔਜ਼ਾਰ ਸੰਭਾਏ ਨੇ ਆਪਦੇ ਆਪਦੇ, ਜਿਹੜੇ ਵੀ ਆਪਣੇ ਸੰਦ ਹੁੰਦੇ ਨੇ, ਵੀ ਜਿਵੇਂ ਲਾ ਲਓ ਚੈਕੀਜ ਲਾ ਲਓ ਇਹਨਾਂ ਦੀ ਭਾਸ਼ਾ 'ਚ, ਮਿਸਤਰੀਆ ਕਰਨੀ ਵਗੈਰਾ ਜੀ, ਬਾਗਾ ਬੂਗਾ ਲੈਵਲ ਵਗੈਰਾ ਸਾਰਾ ਕੁਝ ਦਿੱਤਾ ਜੀ ਇਹਨਾਂ ਨੇ ਹੁਣ।
ਅੱਛਾ। ਹਾਂ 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 ਉਹ ਅੱਛਾ, ਉਹ ਪਰਖਦੇ ਆ ਬੰਦੇ ਨੂੰ, ਫੇਰ ਪਰਖ ਕੇ ਚੈੱਕ ਕਰਦੇ ਆ, ਬੰਦਾ ਭੱਜਦਾ ਤਾਂ ਨਹੀਂ, ਕਿਹੋ ਜਿਹਾ ਬੰਦਾ, ਵਿਵਹਾਰ ਕਿਹੋ ਜਿਹਾ।
ਹਾਂਜੀ ਹਾਂਜੀ, ਪਹਿਲਾਂ ਇਹ ਦੋ ਮਹੀਨੇ ਚੈੱਕ ਕਰਦੇ ਆ ਜੀ। ਹਾਂਜੀ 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 ਹਾਂਜੀ, ਵੀ ਬੰਦਾ ਕਿਹੜਾ ਕੰਮ ਕਰਦਾ ਜੀ, ਫਿਰ ਉਹੀ ਕੰਮ 'ਚ ਬੰਦੇ ਨੂੰ ਲਾਉਂਦੇ ਹੈਗੇ ਇਹ।
ਹੂੰ ਉਸੇ ਕੰਮ ਚ ਲਾਉਂਦੇ ਨੇ ਜਿਹੜੇ ਕੰਮ 'ਚ ਪਰਫੈਕਟ ਹੁੰਦਾ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ, ਬਸ।
ਜੇ ਕੰਮ ਨਾ ਆਵੇ ਬੰਦੇ ਨੂੰ ਫੇਰ? ਹੁਣ ਮੈਂ ਜਾਲ ਬੰਨਣ ਚ ਆ ਗਿਆ, ਮੈਨੂੰ ਜਾਲ ਤਾਂ ਬੰਨਣਾ ਨਹੀਂ ਆਉਂਦਾ, ਤੇ ਮੈਂ ਕਰੂੰਗਾ?
ਫਿਰ ਜੀ ਉਹਨੂੰ ਲੇਬਰ 'ਚ ਲੇਬਰ 'ਚ ਫਿਰ ਪਤਾ ਕੀ ਹੈ ਜੀ, ਬੰਦਾ ਜੀ ਦਿਮਾਗ ਲਾਊਗਾ ਤਾਂ ਸਿੱਖ ਜੂਗਾ ਜੀ। ਦੋ ਦਿਨ ਲਵਾਊਗੇ, ਆਪਾਂ ਨੂੰ ਪਤਾ ਲੱਗ ਜੂ ਵੀ ਇਹ ਐਦਾਂ ਕਰਕੇ ਐਦਾਂ ਬੰਨਿਆ ਜਾਂਦਾ ਜੀ।
ਹਾਂ, ਏਦਾਂ ਬੰਨਿਆ ਜਾਂਦਾ।
ਹੁਣ ਮੈਂ ਇੰਡੀਆ ਮੈਂ ਇਕੱਲਾ ਮੈਸਨ ਦਾ ਕਰਦਾ ਸੀ ਜੀ, ਮੈਂ ਸਰੀਆ ਵੀ ਬੰਨਣ ਲੱਗ ਗਿਆ, ਮੈਨੂੰ ਬੌਸ ਲਿਖ ਕੇ ਦਿੰਦਾ, ਮੈਂ ਆਪੇ ਤਿਆਰ ਕਰ ਦਿੰਦਾ ਜੀ।
ਅੱਛਾ ਅੱਛਾ, ਆਟੋਮੈਟਿਕ ਹੀ ਹੈ।
ਹਾਂਜੀ ਹਾਂ, ਇੱਕ ਵਾਰ ਦੇਖਣ ਦੀ ਹੁੰਦੀ ਹੈ ਜੀ ਵੀ ਦਿਮਾਗ ਨਾਲ ਬੰਦਾ ਸਭ ਕੁਝ ਕਰ ਸਕਦਾ ਹੈ।
ਹਾਂ,
ਮੇਰਾ ਵੀਰ, ਜਿੰਨੇ ਵੀ ਆਪਾਂ ਤਾਂ ਮੇਨ ਇਹੀ ਗੱਲ ਕਹਿੰਦੇ ਆ ਜੀ ਵੀ ਟਾਇਲ ਦਾ ਕੰਮ ਸਾਰਿਆਂ ਨਾਲੋਂ ਬੈਸਟ ਆ, ਨਾਲੇ ਵਧੀਆ ਪੈਸੇ ਬਣਦੇ ਆ ਜੀ ਉਹ 'ਚ, ਵਧੀਆ ਪਰ ਆਵਰ ਲੱਗਦਾ ਆ ਮੇਰਾ ਪੰਜ ਰੁਪਏ ਘੰਟਾ ਜੀ।
ਹੂੰ ਸਭ ਤੋਂ ਬੈਸਟ। ਹੂੰ ਹੂੰ ਪੰਜ ਰੁਪਏ ਘੰਟਾ, ਜਿੰਨੇ ਘੰਟੇ ਲਾਓਗੇ ਉਹਨੇ ਪੇਮੈਂਟ ਜੁੜ ਕੇ ਆ ਜੂ ਤੁਹਾਡੇ ਖਾਤੇ।
ਹਾਂਜੀ ਹਾਂ, ਆਪਣੇ ਨੇ ਜੀ। ਹਾਂਜੀ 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 ਹਾਂਜੀ
ਠੀਕ ਹੈ। ਤੇ ਚਲੋ ਛੁੱਟੀ ਛਾਟੀ ਤਾਂ ਇਹ ਤੁਹਾਨੂੰ ਸਾਲ ਬਾਅਦ ਮਿਲੂਗੀ, ਉਹ ਤਾਂ ਕੰਪਨੀ ਦਾ ਟਿਕਟ ਟੁਕਟ ਸਾਰੀ ਕੰਪਨੀ ਦੇ ਹੋਊਗੀ ਜਦੋਂ ਜਾਓਗੇ ਘਰੇ, ਕਿ ਹਜੇ ਪਤਾ ਨਹੀਂ ਕਨਫਰਮ?
ਹਾਂਜੀ ਹਾਂਜੀ। ਟਿਕਟ ਵਗੈਰਾ ਦਾ ਤਾਂ ਪਤਾ ਨਹੀਂ ਹੈਗਾ ਜੀ, ਬਾਕੀ ਜਿਹੜੀ ਆਹ ਛੁੱਟੀ ਹੁੰਦੀ ਆ ਆਪਣਾ ਮਹੀਨੇ 'ਚ ਬਾਈ ਦਿਨ ਕੰਮ ਆ ਜੀ, ਤੇ ਜਿਹੜਾ ਸ਼ਨੀਵਾਰ ਦੀ ਛੁੱਟੀ ਦਿੰਦੇ ਆ, ਸ਼ਨੀਵਾਰ ਐਤਵਾਰ ਦੀ, ਐਤਵਾਰ ਦੀ ਤਾਂ ਪਰਮਾਨੈਂਟ ਛੁੱਟੀ ਉਹ ਹੈ ਜੀ।
ਸਰਕਾਰੀ ਛੁੱਟੀ ਹੁੰਦੀ ਹੈ? ਹਾਂ, ਪਰਮਾਨੈਂਟ ਛੁੱਟੀ ਹੈ।
ਹਾਂਜੀ ਹਾਂਜੀ, ਜਿਹੜਾ ਸ਼ਨੀਵਾਰ ਦਾ ਓਵਰ ਟਾਈਮ ਦਿੰਦੇ ਆ ਸਾਨੂੰ ਅੱਠ ਘੰਟੇ ਦਾ, ਅੱਠ ਘੰਟੇ ਲਵਾਉਣੇ ਲਵਾਉਣੇ।
ਸ਼ਨੀਵਾਰ ਲਵਾ ਲੈਣ ਤਾਂ ਓਵਰ ਟਾਈਮ ਦੇਣਗੇ, ਓਵਰ ਟਾਈਮ ਦਿੰਦੇ ਆ। ਤੇ ਕੰਮ ਦਾ ਕੋਈ ਪ੍ਰੈਸ਼ਰ ਤਾਂ ਨਹੀਂ, ਜਾਂ ਮਤਲਬ ਗੋਰਾ ਉੱਪਰ ਖੜਾ ਹੋਵੇ ਸਿਰ ਤੇ ਵੀ ਨਹੀਂ ਖੜਨ, ਮਤਲਬ ਕਰ ਕਰੀ ਚੱਲੋ, ਕਰੀ ਚੱਲੋ,
ਕੰਮ ਦਾ ਕੋਈ ਪ੍ਰੈਸ਼ਰ ਨਹੀਂ ਜੀ, ਐਂ ਵੀ ਖੜਨਾ ਨਹੀਂ ਨਹੀਂ, ਐਂ ਵੀ ਕਰੀ ਚੱਲੋ ਕੰਮ, ਕਰੀ ਚੱਲੋ, ਬਸ ਚੱਲੀ ਜਾਵੇ ਜੀ ਬੰਦਾ।
ਚਾਹੇ ਹੌਲੀ ਕਰੀ ਚੱਲੋ, ਕੋਈ ਦਿੱਕਤ ਨਹੀਂ, ਕੋਈ ਬੋਲਣੇ ਵਾਲਾ ਨਹੀਂ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬਸ ਆਪਦਾ ਬੰਦਾ ਕੰਮ ਕਰਨਾ, ਹੱਥ ਹਿਲਾਉਂਦਾ ਦਿਖਣਾ ਚਾਹੀਦਾ ਜੀ ਇਹਨਾਂ ਨੂੰ।
ਹਾਂ, ਤੇ ਹੁਣ ਤੁਹਾਡਾ ਲੰਚ ਟਾਈਮ ਸੀ ਦਸ ਤੋਂ ਸਾਢੇ ਦਸ ਵਜੇ ਤੱਕ। ਹਾਂ, ਪੱਚੀ ਮਿੰਟ ਹੋ ਗਏ, ਪੰਜ ਮਿੰਟ ਬਾਕੀ ਹੈ ਜੀ।
ਹਾਂਜੀ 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 ਹਾਂਜੀ।
ਤੇ ਹੋਰ ਕੋਈ ਜਾਣਕਾਰੀ ਦੇਣਾ ਚਾਹੁੰਦੇ ਜਿਹੜੇ ਆਉਣਾ ਚਾਹੁੰਦੇ ਨੇ ਵਿਚਾਰੇ? ਬਹੁਤ ਸਾਰੇ ਮਿਸਤਰੀ, ਬਹੁਤ ਜ਼ਿਆਦਾ ਮਿਸਤਰੀ ਨੇ ਇੰਡੀਆ 'ਚ, ਪੰਜਾਬ 'ਚ ਆਉਣਾ ਚਾਹੁੰਦੇ ਨੇ ਜਿਹੜੇ, ਕੀ ਮੈਸੇਜ ਦੇਵੋਗੇ ਆਪਣੇ ਵੀਰਾਂ ਨੂੰ?
ਮੈਸੇਜ ਤਾਂ ਇਹੀ ਆ ਵੀਰੇ, ਵਧੀਆ ਬੰਦੇ ਤੋਂ ਕੰਮ ਕਰਾਇਆ ਕਰੋ ਜਿਹੜਾ ਭਰੋਸੇ ਲਾਇਕ ਹੋਵੇ, ਹਨਾ ਜੀ।
ਹੂੰ ਹੂੰ ਭਰੋਸੇ ਲਾਇਕ ਹੋਵੇ। ਹਾਂ।
ਬਾਕੀ ਤੁਹਾਨੂੰ ਪਤਾ ਬਹਿਰੂਪੀਏ ਬਹੁਤ ਫਿਰਦੇ ਨੇਗੇ, ਹੁਣ ਜੇ ਆਪਾਂ ਪੈਸੇ ਬਣਦੇ ਬਹੁਤ ਔਖੇ ਨੇ ਮਿੱਤਰੋ, ਲਾਉਣ ਨੂੰ ਤਾਂ ਇੱਕ ਮਿੰਟ ਲੱਗਦਾ ਕਿ ਨਹੀਂ ਜੀ?
ਹੂੰ ਹੂੰ ਹਾਂ, ਮਿੰਟ ਲੱਗਦਾ। ਹਾਂ ਹਾਂ, ਸਹੀ ਗੱਲ।
ਮਿੰਟ ਲੱਗਦਾ ਜੀ ਲਾਉਣ ਨੂੰ।
ਬਥੇਰੇ ਬੱਚੇ ਫਸ ਜਾਂਦੇ ਨੇ, ਬੰਦੇ ਗਲਤ ਏਜੰਟਾਂ ਦੇ ਥਰੂ ਫਾਈਲਾਂ ਲਾਉਂਦੇ ਨੇ, ਉਹਨਾਂ ਦਾ ਕੰਮ ਫਿਰ ਹੁੰਦਾ ਨਹੀਂ।
ਹਾਂਜੀ ਹਾਂ। ਹਾਂਜੀ ਹਾਂ।
ਹਾਂਜੀ ਹਾਂਜੀ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਫਸਣ ਫਸਾਉਣ ਵਾਲਾ ਤੁਹਾਨੂੰ ਪਤਾ ਜੀ, ਜ਼ਿਆਦਾਤਰ ਕਹਿੰਦੇ ਨਹੀਂ ਹੁੰਦੇ, ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਬੈਠੇ ਨੇ।
ਹੂੰ। ਵੈਰੀ ਬੈਠੇ ਨੇ, ਹਾਂ।
ਬਸ ਉਹ ਕੰਮ ਬਹੁਤ ਜ਼ਿਆਦਾ ਹੈ ਜੀ ਇੱਥੇ, ਬਹੁਤ ਜ਼ਿਆਦਾ ਵਧਿਆ ਪਿਆ ਜੀ ਕੰਮ ਉਹ। ਬਸ ਐਂ ਆ ਮੇਰਾ ਵੀਰ, ਜਿੰਨਾ ਪਾਸਾ ਵੱਟ ਕੇ ਬੰਦਾ ਚੱਲੀ ਜਾਂਦਾ, ਨੀਵਾਂ ਹੋ ਕੇ ਚੱਲ ਮਿੱਤਰਾ, ਕਹਿੰਦਾ ਫਲ ਨੀਵਿਆਂ ਰੁੱਖਾਂ ਨੂੰ ਸਦਾ ਲੱਗਦੇ।
ਅੱਛਾ। ਹੂੰ।
ਹਾਂ, ਨੀਵਾਂ ਹੋ ਕੇ, ਹਾਂ ਜੀ ਹਾਂ, ਨੀਵੇਂ ਹੋ ਕੇ ਚੱਲੀ ਜਾਓ ਇੱਥੇ।
ਲੱਗਦੇ, ਵੱਡਾ ਹੋ ਕੇ ਮਾਣ ਨਾ ਕਰੀ। ਤੇ ਹਾਂ,
ਗੋਰੇ ਨੂੰ ਕੰਮ ਚਾਹੀਦਾ ਜੀ, ਆਪਣੇ ਤੋਂ ਕੰਮ ਲੈਣਾ ਇਹਨਾਂ ਨੇ। ਕੰਮ ਕਰੋ ਦੱਬ ਕੇ ਮਿੱਤਰੋ, ਚਾਰ ਰੁਪਈਏ ਜੋੜੋਗੇ ਕਿ ਨਹੀਂ ਜੀ, ਆਪਦੇ ਘਰੇ ਪਾਓਗੇ, ਘਰ ਪਰਿਵਾਰ ਵਧੀਆ ਸੁਖੀ ਬਸੂਗਾ।
ਅੱਛਾ, ਜੋੜੋਗੇ, ਘਰੇ ਪਾਓਗੇ, ਸੁਖੀ ਬਸੂਗਾ।
ਬਾਕੀ ਬਾਬਾ ਮਿਹਰ ਕਰੇ, ਕੋਈ ਚੱਕਰ ਨਹੀਂ ਹੈਗਾ, ਮਿਹਨਤ ਕਰੋ ਬਸ, ਫਿਰ ਫਲ ਦਾ, ਮਿਹਨਤ ਦਾ ਫਲ ਮਿੱਠਾ ਹੀ ਹੁੰਦਾ ਜੀ।
ਠੀਕ, ਬੈਠਾ ਤਾਂ ਕੋਈ ਦਿੱਕਤ ਤਾਂ ਨਹੀਂ ਇਸ ਨੂੰ, ਕੋਈ ਪਰੇਸ਼ਾਨੀ?
ਹਾਂ ਜੀ ਹਾਂ। ਨਾ, ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਓਕੇ ਹੈ ਜੀ ਆਪਣਾ।
ਸਭ ਕੁਝ ਓਕੇ ਹੈ।
ਹਾਂ ਜੀ ਹਾਂ।
ਕਿਹੜਾ ਏਜੰਟ ਸੀ ਪਹਿਲਾਂ, ਏਜੰਟ ਦੱਸੋ।
ਏਜੰਟ ਮੇਰਾ ਰਿਸ਼ਤੇਦਾਰ ਹੀ ਸੀ ਜੀ।
ਚਲੋ ਰਿਸ਼ਤੇਦਾਰ ਦਾ ਕੋਈ ਤਾਂ ਏਜੰਟ ਗਾਂਹ ਹੋਊਗਾ ਜਿਹਨੇ ਤੁਹਾਨੂੰ ਭੇਜਿਆ ਇੱਥੇ।
ਹਾਂਜੀ, ਪਾਸੋਂ ਤੋਂ ਸੀ ਜੀ ਮੇਰਾ ਰਿਸ਼ਤੇਦਾਰ ਉਹ, ਉਹਨਾਂ ਨੇ ਕੰਮ ਕਰਵਾਇਆ ਅੱਗੇ ਮੇਰਾ ਆਪਣਾ ਮੋਰਿੰਡੇ ਤੋਂ ਸੀ ਜੀ।
ਪਾਸੇ ਤੋਂ ਕੋਈ ਨਾਮ ਉਹਨਾਂ ਦਾ? ਮੋਰਿੰਡੇ ਤੋਂ ਉਹਨਾਂ ਦਾ ਦਫ਼ਤਰ ਹੈ।
ਹਾਂ ਜੀ, ਲਲਿਤ ਲਲਿਤ ਕਹਿੰਦੇ ਆ ਜੀ, ਲਲਿਤ ਲਲਿਤ।
ਅੱਛਾ, ਉੱਥੇ ਦਫ਼ਤਰ ਉਹਨਾਂ ਦਾ ਮੋਰਿੰਡੇ।
ਹਾਂਜੀ ਹਾਂਜੀ, ਮੋਰਿੰਡੇ ਦਫ਼ਤਰ ਹੈ ਜੀ।
ਠੀਕ ਹੈ, ਚਲੋ
ਹਾਂਜੀ, ਕੰਮ ਬਹੁਤ ਵਧੀਆ ਦੀ, ਗੁੱਡ ਗੁੱਡ ਕੰਮ ਹੋਇਆ ਜੀ, ਐਨ ਵਧੀਆ।
ਠੀਕ ਹੈ, ਚਲੋ ਚੰਗੀ ਗੱਲ ਹੈ।
ਹਾਂਜੀ,
ਤੇ ਆਸ ਕਰਦਾ ਵੀਡੀਓ।
ਤੇ ਇੱਕ ਹੋਰ ਕਰ ਸਕਦਾ ਛੋਟੀ ਜਿਹੀ ਗੱਲ ਜੀ?
ਹਾਂ ਹਾਂ, ਕਰੋ ਕਰੋ, ਗੱਲ ਕਰਨੀ ਹੈ ਤੁਹਾਡੇ।
ਤੇ ਇੱਕ ਮੇਰਾ ਵੀਰ, ਮੈਂ ਮੈਨੂੰ ਬੰਦੇ ਬਹੁਤ ਮਿਲੇ ਆ ਜੀ ਉਰੇ, ਕਈਆਂ ਦੇ ਆਈਡੀ ਨਹੀਂ ਬਣੀ ਹੈਗੀ, ਕਾਰਡ ਨਹੀਂ ਬਣੇ ਜੀ।
ਹਾਂ ਹਾਂ, ਕਾਰਡ ਨਹੀਂ ਬਣੇ ਹੈਗੇ।
ਇਹ ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਵੀਹ ਉੱਨੀ ਉੱਨੀ ਕੁ ਦਿਨਾਂ ਬਾਅਦ ਮੇਰਾ ਕਾਰਡ ਬਣ ਗਿਆ ਸੀ ਜੀ।
ਅੱਛਾ, ਟੀ ਆਰ ਸੀ ਬਣ ਕੇ ਆ ਗਈ ਸੀ।
ਟੀ ਆਰ ਸੀ ਬਣ ਕੇ ਆ ਗਈ ਸੀ। ਤੇ ਮੇਰਾ ਜਦੋਂ ਅਸੀਂ ਆਏ ਆ ਕੰਪਨੀ 'ਚ, ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਜਦੋਂ ਆਏ ਸੀ, ਸੋਲਾਂ ਤਰੀਕ ਨੂੰ, ਸਤਾਰਾਂ ਨੂੰ ਫਲਾਈਟ ਸੀ ਸਾਡੀ, ਅਠਾਰਾਂ ਨੂੰ ਗੋਰਾ ਸਾਨੂੰ ਬੌਸ ਆਪ ਲੈ ਕੇ ਗਿਆ ਗੱਡੀ 'ਚ ਸਾਰਿਆਂ ਨੂੰ, ਦੋ ਗੱਡੀਆਂ ਸਾਡੀਆਂ ਲੈ ਕੇ ਗਿਆ, ਮੈਡੀਕਲ ਕਰਵਾਇਆ ਜੀ, ਬੈਂਕ 'ਚ ਖਾਤਾ ਖੁਲਵਾਇਆ, ਬਾਕੀ ਟੀ ਆਰ ਸੀ ਅਪਲਾਈ ਕਰੀ ਉਦੋਂ।
ਹੂੰ ਹੂੰ ਪਹਿਲਾਂ ਹਾਂ। ਹੂੰ ਹੂੰ ਆਪ ਲੈ ਕੇ ਗਏ। ਹਾਂ ਹਾਂ ਹੂੰ ਯਾਨੀ ਕਿ ਪੂਰੀ ਸਪੋਰਟ ਕਰੀ ਕੰਪਨੀ ਨੇ, ਪੂਰੀ ਫੁੱਲ।
ਹਾਂਜੀ ਹਾਂ, ਪੂਰੀ ਐਨ ਵੈਰੀ ਨਾਈਸ ਕੰਪਨੀ ਹੈ ਜੀ, ਮਤਲਬ ਕਹੀ ਜਾਈਏ ਵੀ ਗੁੱਡ ਹੈ ਜੀ ਜਮਾ।
ਚਲੋ ਚੰਗੀ ਗੱਲ ਆ। ਬਸ ਹੁਣ ਨਾਂ ਨਹੀਂ ਪਤਾ। ਆਹ ਤੁਹਾਡੀ ਕੰਪਨੀ ਦੀ ਗੱਡੀ ਖੜੀ ਇੱਧਰ?
ਨਹੀਂ, ਇਹ ਦੂਜੇ ਆ ਜੀ, ਕਰੇਨ ਵਾਲੇ ਆ ਇਹ।
ਅੱਛਾ, ਦੂਜੀ ਕਰੇਨ ਵਾਲੀ, ਠੀਕ ਹੈ।
ਹਾਂਜੀ, ਵਧੀਆ ਜੀ।
ਚਲੋ।
ਬਾਕੀ ਮੁੰਡੇ ਵਿਚਾਰੇ ਬਹੁਤ ਰੁਲਦੇ ਫਿਰਦੇ ਆ ਉਰੇ, ਦੇਖਿਆ ਜੀ, ਮੈਨੂੰ ਮਿਲੇ ਵੀ ਆ ਕਈ।
ਅੱਛਾ, ਹਾਂ, ਜਿਨ੍ਹਾਂ ਦੇ ਕਾਰਡ ਹੀ ਨਹੀਂ ਬਣੇ ਹਜੇ ਤੱਕ, ਕੰਮ ਵੀ ਕਰੀ ਜਾਂਦੇ ਆ ਉਹ, ਸੈਲਰੀ ਨਹੀਂ ਪਾਉਂਦੇ।
ਹਾਂਜੀ ਹਾਂ, ਸੈਲਰੀ ਨਹੀਂ ਪਾਉਂਦੇ ਜੀ, ਕਾਰਡ ਨਹੀਂ ਬਣਦੇ ਜੀ।
ਹਾਂ, ਉਹ ਗਲਤ ਕੰਪਨੀਆਂ ਚ ਆ ਜਾਂਦੇ ਨੇ ਜਾਂ ਗਲਤ ਏਜੰਟਾਂ ਦੇ ਥਰੂ ਆ ਜਾਂਦੇ ਨੇ।
ਹਾਂਜੀ ਹਾਂ। ਹਾਂਜੀ ਹਾਂਜੀ।
ਉਹ ਅੱਗੇ ਨਹੀਂ ਆਉਣਾ ਚਾਹੁੰਦੇ, ਕੈਮਰੇ ਦੇ ਦੱਸਣਾ ਨਹੀਂ ਚਾਹੁੰਦੇ ਵੀ ਅਸੀਂ ਫਸੇ ਆ, ਦੂਜਾ ਨਾ ਫਸੇ। ਇੰਨੀ ਤਾਂ ਤੁਸੀਂ ਹੈਲਪ ਕਰ ਸਕਦੇ ਹੋ।
ਹਾਂਜੀ
ਸਾਨੂੰ ਵੀਡੀਓ ਭੇਜੋ, ਅਸੀਂ ਤੁਹਾਡੀ ਵੀਡੀਓ ਪਾ ਦਾਂਗੇ, ਕਿਸੇ ਦੀ ਹੈਲਪ ਹੋ ਜੇ। ਤੇ ਆਸ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ, ਤੇ ਫਿਰ ਆਪਾਂ ਬਾਈ ਨੂੰ ਕਦੇ ਮਿਲਾਂਗੇ, ਮੌਕਾ ਮਿਲਿਆ ਤਾਂ।
ਹਾਂਜੀ ਹਾਂ, ਜ਼ਰੂਰ ਜੀ ਜ਼ਰੂਰ।
ਤੇ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।